ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਲੈ ਕੇ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਜਾ ਕੇ ਘਰ ਹਟਾਉਣ ਦਾ ਕੰਮ ਕੀਤਾ ਜਾ ਰਿਹਾ। ਤਾਂ ਜਿਹੜੇ ਨਸ਼ਾ ਤਸਕਰਾਂ ਦੇ ਵੱਲੋਂ ਜਿਹੜੀ ਮਨੀ ਦੇ ਨਾਲ ਘਰ ਤਿਆਰ ਕੀਤੇ ਗਏ ਨੇ, ਉਹਨਾਂ ਨੂੰ ਢਾਉਣ ਦਾ ਕੰਮ ਕੀਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਮਕਬੂਲਪੁਰ ਇਲਾਕੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਫਿਲਹਾਲ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਿਹੜੇ ਘਰ ਹਟਾਉਣ ਦਾ ਕੰਮ ਕੀਤਾ ਜਾ ਰਿਹਾ। ਤਾਂ ਪਿਛਲੇ ਦਿਨੀ ਹੀ ਮਕਬੂਲਪੁਰਾ ਇਲਾਕੇ ਦੇ ਵਿੱਚ ਕਾਰਵਾਈ ਕੀਤੀ ਗਈ ਸੀ, ਤਾਂ ਅੱਜ ਫੇਰ ਤੋਂ ਜਿਹੜੀ ਮਕਬੂਲਪੁਰਾ ਇਲਾਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਥਾਣਿਆਂ ਦੀ ਪੁਲਿਸ ਪਹੁੰਚੀ ਹੋਈ ਹੈ। ਤਾਂ ਉਹਨਾਂ ਦੇ ਵੱਲੋਂ ਗਲੀ ਨੰਬਰ ਚੌਦਾਂ ਦੇ ਵਿੱਚ ਆ ਕੇ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਜਿਹੜਾ ਨਸ਼ਾ ਤਸਕਰਾਂ ਦੇ ਘਰ ਦੇ ਉੱਪਰ ਪੀਲਾ ਪੰਜਾ ਚੱਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਅੱਜ ਫਿਰ ਗੁਰਮੀਤ ਸਿੰਘ ਨਾਮ ਦੇ ਨੌਜਵਾਨ ਦਾ ਘਰ ਹਟਾਉਣ ਦਾ ਕੰਮ ਕੀਤਾ ਜਾ ਰਿਹਾ। ਤਾਂ ਜੇਕਰ ਅਸੀਂ ਗੱਲ ਕਰੀਏ, ਮਾਰਚ ਮਹੀਨੇ ਤੋਂ ਜਿਹੜੀ ਸ਼ੁਰੂਆਤ ਆ ਉਸ ਦੀ ਕੀਤੀ ਗਈ ਸੀ, ਤਾਂ ਲਗਾਤਾਰ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਖ-ਵੱਖ ਨਗਰ ਨਿਗਮ ਦੇ ਅਧਿਕਾਰੀ ਤੇ ਨਾਲ ਦੇ ਨਾਲ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਉਹ ਵੱਖ-ਵੱਖ ਘਰਾਂ ਦੇ ਵਿੱਚ ਪਹੁੰਚ ਕੇ ਪੀਲਾ ਪੰਜਾ ਜਿਹੜਾ ਉਹਨਾਂ ਦੇ ਘਰ ਦੇ ਉੱਪਰ ਚੱਲਦਾ ਹੋਇਆ ਦਿਖਾਈ ਦੇ ਰਿਹਾ, ਤਾਂ ਉਸ ਦੇ ਨਾਲ ਜਿਹੜੀਆਂ ਕਾਰਵਾਈਆਂ ਕਰਦੇ ਹੋਏ ਦਿਖਾਈ ਦੇ ਰਹੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਘਰ ਦੇ ਕੋਠੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਦਿਖਾਈ ਦੇ ਰਹੇ ਨੇ, ਉਹਨਾਂ ਦੇ ਵੱਲੋਂ ਹਥੌੜਿਆਂ ਦੇ ਨਾਲ ਪੂਰਾ ਕੰਧ ਨੂੰ ਤੋੜਨ ਦਾ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ। ਤਾਂ ਨਾਲ ਦੇ ਨਾਲ ਥੱਲੇ ਜਿਹੜਾ ਪੀਲਾ ਪੰਜਾ ਉਹਨਾਂ ਦੇ ਘਰ ਦੇ ਉੱਪਰ ਚੱਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਗੁਰਮੀਤ ਸਿੰਘ ਨਾਮ ਦੇ ਨੌਜਵਾਨ ਘਰਾਂ ਨੂੰ ਬਣਾਇਆ ਹੈ, ਤਾਂ ਉਹਨਾਂ ਦੇ ਘਰ ਨੂੰ ਹਟਾਉਣ ਦਾ ਕੰਮ ਜਿਹੜਾ ਕੀਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉੱਪਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਲਗਾਤਾਰ ਮੁਲਾਜ਼ਮ ਆਪਣੇ ਹਥੌੜਿਆਂ ਦੇ ਨਾਲ ਪੂਰਾ ਘਰ ਨੂੰ ਤੋੜਨ ਦਾ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਉਸ ਗਲੀ ਦੇ ਵਿੱਚ ਪੂਰਾ ਮੁਹੱਲਾ ਦੇਖਦਾ ਪਿਆ ਹੈ ਕਿ ਕਿਸ ਤਰ੍ਹਾਂ ਘਰ ਨੂੰ ਹਟਾਉਣ ਦਾ ਕੰਮ ਕੀਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਕੋਠੇ ਦੇ ਉੱਪਰ ਚੜ੍ਹ ਚੁੱਕੇ ਨੇ, ਉਹਨਾਂ ਦੇ ਵੱਲੋਂ ਪੂਰਾ ਘਰ ਤੋੜਨ ਦਾ ਕੰਮ ਕੀਤਾ ਜਾ ਰਿਹਾ। ਤਾਂ ਨਾਲ ਦੇ ਨਾਲ ਪੀਲਾ ਪੰਜਾ ਉਸ ਗੁਰਮੀਤ ਸਿੰਘ ਨਾਮ ਦੇ ਨੌਜਵਾਨ ਦੇ ਘਰ ਦੇ ਬਾਹਰ ਚੱਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਇਸ ਮਾਮਲੇ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਜੀ ਮਕਬੂਲਪੁਰ ਏਰੀਏ ਦੇ ਵਿੱਚ?
ਹਾਂਜੀ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਔਰ ਜਿਹੜਾ ਯੁੱਧ ਛੇੜਿਆ ਨਸ਼ਿਆਂ ਵਿਰੁੱਧ, ਉਹਦੇ 'ਚ ਬੜੀ ਇੰਪੋਰਟੈਂਟ ਐਕਸਰਸਾਈਜ਼ ਅੱਜ ਕੀਤੀ ਜਾ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ ਪੁਲਿਸ ਵੱਲੋਂ। ਇਹ ਬੜਾ ਨੋਟੋਰੀਅਸ ਡਰੱਗ ਸਮਗਲਰ ਹੈਗਾ ਗੁਰਮੀਤ ਸਿੰਘ। ਉਹਨੇ ਇਹ ਨਾਰਕੋਟਿਕ ਤੇ ਇਲ ਗੋਟਨ ਮਨੀ ਨਾਲ ਇਹ ਜਿਹੜਾ ਘਰ ਬਣਾਇਆ ਸੀ, ਉਹਦੀ ਡੈਮੋਲੀਸ਼ਨ ਦੇ ਆਰਡਰ ਕੀਤੇ ਕਾਰਪੋਰੇਸ਼ਨ ਨੇ ਔਰ ਪੁਲਿਸ ਹੈਲਪ ਸਾਡੇ ਤੋਂ ਮੰਗੀ ਸੀ। ਉਹਦੇ ਤਹਿਤ ਆਪਾਂ ਇੱਥੇ ਖੜੇ ਹਾਂ ਮਕਬੂਲਪੁਰਾ ਏਰੀਏ 'ਚ। ਜਿਹਦਾ ਪਿਛੋਕੜ ਦੇਖੀਏ, ਗੁਰਮੀਤ ਸਿੰਘ ਇਸ ਵੇਲੇ ਵੀ ਜੇਲ੍ਹ 'ਚ ਹੈ ਔਰ ਉਹ ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਦਰਜ ਨੇ ਐਸਐਸਓਸੀ ਮੋਹਾਲੀ ਵੱਲੋਂ, ਕਮਰਸ਼ੀਅਲ ਕੁਆਂਟੀਟੀ ਚੋਂ ਜੇਲ੍ਹ ਚ ਇਸ ਟਾਈਮ। ਇਸ ਤੋਂ ਇਲਾਵਾ ਸੁਲਤਾਨਵਿੰਡ ਤੇ ਜਿਹੜਾ ਅਹ, ਮਕਬੂਲਪੁਰਾ, ਇੱਥੇ ਵੀ ਉਹਦੇ ਖਿਲਾਫ ਪਰਚੇ ਦਰਜ ਨੇ। ਸੋ ਇਹਦੇ ਨਾਲ ਇੱਕ ਬੜਾ ਸਟਰੋਂਗ ਮੈਸੇਜ ਜਾਂਦਾ ਕਿ ਜਿਹੜੇ ਗਲਤ ਕਮਾਈ ਨਾਲ ਅਸੀਂ ਇਹ ਚੀਜ਼ਾਂ ਬਣਾਈਆਂ, ਉਹ ਤੇ ਇਲੀਗਲ ਜਿਹੜੀ ਚੀਜ਼ ਹੈ, ਗੈਰ ਕਾਨੂੰਨੀ ਹੈ, ਉਹਦੇ ਤੇ ਕਾਰਵਾਈ ਹੁੰਦੀ ਹੈ।
ਤਾਂ ਸਰ, ਕਿੰਨੇ ਮਕਾਨ ਇਹਦੇ ਵੱਲੋਂ ਤਿਆਰ ਕੀਤੇ ਗਏ ਨੇ ਜੀ ਮਕਬੂਲਪੁਰੀ ਏਰੀਏ ਦੇ ਵਿੱਚ?
ਦੇਖੋ, ਸਾਨੂੰ ਤਾਂ ਜਿਹੜਾ ਇਹ ਇਹਦਾ ਹੀ ਆਰਡਰ ਮਿਲਿਆ ਕਾਰਪੋਰੇਸ਼ਨ ਵੱਲੋਂ, ਉੱਤੇ ਹੀ ਕਾਰਵਾਈ ਅੱਜ ਹੋ ਰਹੀ ਹੈ।
ਪਹਿਲਾਂ ਵੀ ਇਹਦੇ ਘਰ ਤੇ ਕਾਰਵਾਈ
ਇਹ ਪ੍ਰਾਪਰਟੀ ਸਰ ਅਬੈਂਡਨਡ ਹੈ ਜਾਂ ਕੋਈ ਰਹਿੰਦਾ ਇੱਥੇ ਕੋਈ?
ਦੇਖਦੇ ਹਾਂ ਜੀ, ਹੁਣ ਸਾਰਾ ਤੁਹਾਡੇ ਸਾਹਮਣੇ ਹੀ ਹੈ, ਕਾਰਪੋਰੇਸ਼ਨ ਵਾਲਿਆਂ ਨੇ ਦੇਖਿਆ ਹੀ ਹੋਣਾ ਇਹ ਗੱਲ ਦਾ। ਮੈਂ ਤਾਂ ਆਏ ਪਹਿਲਾਂ ਤੁਸੀਂ ਕਿਹਾ ਬਾਈਟ ਦੇ ਦਿਓ, ਮੈਂ ਤਾਂ ਫਿਰ ਇਸ ਕਰਕੇ ਪਹਿਲਾਂ ਬਾਈਟ ਦੇ ਰਿਹਾ। ਹੁਣ ਉੱਥੇ ਮੌਕੇ ਤੇ ਜਾ ਕੇ ਗੱਲ ਵੀ ਕਰ ਲੈਂਦੇ ਕਾਰਪੋਰੇਸ਼ਨ ਵਾਲੇ।
ਕਿੰਨਾ ਕੁ ਇੰਪੈਕਟ ਸਰ ਦੇਖਣ ਨੂੰ ਮਿਲਿਆ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਮੁਹਿੰਮ ਕੀਤੀ ਗਈ ਚੱਲ?
ਦੇਖੋ, ਬਹੁਤ ਵੱਡਾ ਇੰਪੈਕਟ ਮਿਲਿਆ। ਜੇ ਤੁਸੀਂ ਆਪਣੇ ਅਮ, ਸਾਡੀ ਕਮਿਸ਼ਨਰੇਟ ਦੀ ਗੱਲ ਕਰੀਏ ਆਪਾਂ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਹੀ ਕਰ ਦਿੰਦਾ।
ਜੀ,
ਇਹਦੇ ਚ ਮਾਰਚ ਮਾਰਚ ਮਹੀਨੇ ਦੇ ਵਿੱਚ ਇੱਕ ਸੌ ਪੱਚੀ ਬੰਦੇ ਜਿਹੜੇ ਆ ਕੇਸ, ਇੱਕ ਸੌ ਪੱਚੀ ਕੇਸ ਰਜਿਸਟਰ ਹੋਏ ਆ, ਦੋ ਸੌ ਸੈਂਤੀ ਡਰੱਗ ਸਮਗਲਰ ਤੇ ਪੈਡਲਰ ਫੜੇ ਗਏ ਆ, ਦੋ ਸੌ ਸਤੱਤਰ। ਛੱਤੀ ਪੁਆਇੰਟ ਛੱਤੀ ਕਿਲੋਗ੍ਰਾਮ ਹੀਰੋਇਨ ਫੜੀ ਗਈ ਹੈ ਇੱਕ ਮਹੀਨੇ ਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਏਰੀਏ 'ਚ। ਦੋ ਪੁਆਇੰਟ ਇੱਕ ਦੋ ਪੁਆਇੰਟ ਇੱਕ ਕਿਲੋ ਓਪੀਐਮ ਹੈ, ਦਸ ਲੱਖ ਪੰਜਾਹ ਹਜ਼ਾਰ ਡਰੱਗ ਮਨੀ ਫੜੀ ਗਈ ਹੈ ਔਰ ਚਾਰ ਅਹ, ਜਿਹੜੇ ਫੋਰ ਵੀਲਰ ਨੇ, ਜਿਹੜੇ ਗੱਡੀਆਂ ਫੜੀਆਂ ਗਈਆਂ ਵਹੀਕਲਸ, ਉਹ ਪੰਜ ਹੈ ਫੋਰ ਵੀਲਰਸ ਤੇ ਤੇਰਾਂ ਟੂ ਵੀਲਰਸ ਨੇ। ਜੇ ਵੱਡੀ ਮੱਛੀ ਦੀ ਗੱਲ ਕਰੀਏ ਤੇ ਜਿਹੜੀ ਦੋ ਕਿਲੋ ਤੇ ਉਹਦੇ ਅਬਵ ਵਾਲੀ ਨੂੰ ਅਸੀਂ ਮੰਨਦੇ ਹਾਂ ਹੀਰੋਇਨ ਰਿਕਵਰੀ ਦੇ ਵਿੱਚ, ਉਹ ਨੌਂ ਬੰਦੇ ਫੜੇ ਗਏ ਇਹੋ ਜਿਹੇ ਕੇਸਾਂ ਦੇ ਵਿੱਚ ਮਾਰਚ ਮਾਰਚ ਮਹੀਨੇ ਦੇ ਵਿੱਚ। ਔਰ ਚਾਰ ਜਿਹੜੀਆਂ ਡੈਮੋਲੀਸ਼ਨਸ ਕੀਤੀਆਂ ਗਈਆਂ ਸਮਗਲਰਾਂ ਦੀ ਪ੍ਰਾਪਰਟੀ ਦੀਆਂ, ਜਿਹੜੇ ਪੁਲਿਸ ਨਾਲ ਹੋਏ ਆ ਲੋਕਾਂ ਦੇ, ਜਿਹੜੇ ਜਿਹਨਾਂ ਨੇ ਫਾਇਰ ਕੀਤਾ ਪੁਲਿਸ, ਉਹ ਪੰਜ ਹੋਏ ਆ ਮਾਰਚ ਮਹੀਨੇ ਦੇ ਵਿੱਚ। ਸੋ ਇਹ ਕਾਫੀ ਮੈਂ ਇਹਨੂੰ ਸ਼ਲਾਘਾਯੋਗ ਕਾਰਵਾਈ ਸਮਝਦਾ, ਤੁਸੀਂ ਵੀ ਸਮਝਦੇ ਹੋ। ਛੱਤੀ ਕਿਲੋ ਹੀਰੋਇਨ ਔਰ ਨੌਂ ਵੱਡੀਆਂ ਮੱਛੀਆਂ, ਜਿਹਦੇ ਚ ਅਮੋਲਕ ਸਿੰਘ ਤੇ ਉਹਦਾ ਮੁੰਡਾ ਸੀਗੇ, ਉਹ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ। ਇੱਕ ਉਹ ਜਿਹੜਾ ਮਜੀਠਾ ਰੋਡ ਦੇ ਉੱਤੇ ਅਹ, ਥਾਣੇ ਦੇ ਵਿੱਚ ਜਿਹੜਾ ਫੜਿਆ ਗਿਆ ਸੀਗਾ ਅੱਠ ਕਿਲੋ ਉਹਦੇ ਨਾਲ ਲਗਜ਼ਰੀ ਕਾਰ ਨਾਲ ਧਰਮਿੰਦਰ ਸਿੰਘ, ਉਹ ਵੀ ਇੱਕ ਬਿਗ ਫਿਸ਼ ਆਪਾਂ ਮੰਨ ਸਕਦੇ ਹਾਂ। Thank you.
ਤਾਂ ਇਹ ਸੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਜਿਨ੍ਹਾਂ ਦੇ ਵੱਲੋਂ ਪੂਰੀ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਲਗਾਤਾਰ ਜਿਹੜੀਆਂ ਕਾਰਵਾਈਆਂ ਨੇ ਉਹ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦਾ ਕਹਿਣਾ ਕਿ ਜਦੋਂ ਵੀ ਸਾਨੂੰ ਲਿਸਟ ਆਉਂਦੀ ਆ, ਉਸ ਦੇ ਮੁਤਾਬਕ ਸਾਡੇ ਵੱਲੋਂ ਜਿਹੜੀ ਪੁਲਿਸ ਫੋਰਸ ਆ ਉਹ ਵੱਖ-ਵੱਖ ਥਾਣਿਆਂ ਦੀ ਲਗਾਈ ਜਾਂਦੀ ਹੈ। ਤਾਂ ਨਗਰ ਨਿਗਮ ਦੀ ਟੀਮ ਦੇ ਵੱਲੋਂ ਜਿਹੜੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉਸ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੀ ਪੂਰਾ ਸਾਥ ਜਿਹੜਾ ਉਹ ਦਿੱਤਾ ਜਾ ਰਿਹਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੇ ਘਰ ਹਟਾਉਣ ਦਾ ਕੰਮ ਇਸੇ ਤਰੀਕੇ ਦੇ ਨਾਲ ਕੀਤਾ ਜਾਏਗਾ। jagbani ਦੇ ਲਈ ਸਾਹਿਲ, ਅੰਮ੍ਰਿਤਸਰ।